ਆਓ ਜੀ, ਜੀ ਆਇਆਂ ਨੂੰ। ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਦੋਸਤੋ, ਅੱਜ ਦਾ ਆਪਣਾ ਵਿਸ਼ਾ ਹੈ, ਅੱਜ ਦਾ ਆਪਣਾ ਟੌਪਿਕ ਹੈ ਜੋ ਵੀਰਾਂ ਨੂੰ, ਭੈਣਾਂ ਨੂੰ ਜਾਂ ਛੋਟੇ ਬੱਚਿਆਂ ਨੂੰ ਇੱਕ ਬਹੁਤ ਭੈੜੀ ਬਿਮਾਰੀ ਆ, ਉਹ ਬਿਮਾਰੀ ਹੈ ਮਿਰਗੀ ਦੇ ਦੌਰੇ। ਮਿਰਗੀ ਦੇ ਦੌਰੇ ਬਹੁਤ ਪੈਂਦੇ ਆ ਨਾ। ਕਈ ਵਾਰ ਕੀ ਹੁੰਦਾ, ਛੋਟੇ ਬੱਚਿਆਂ ਨੂੰ ਹੋ ਸਕਦੀ ਇਹ ਬਿਮਾਰੀ, ਨੌਜਵਾਨਾਂ ਨੂੰ ਵੀ ਹੋ ਸਕਦੀ ਹੈ ਤੇ ਵੱਡੀ ਉਮਰ ਵਾਲਾ, ਯਾਨੀ ਨੇੜੇ ਤੇੜੇ ਦੇ ਦਿਮਾਗੀ ਡਾਕਟਰ ਤੋਂ ਦਵਾਈ ਲੈਣ ਲੱਗੇ ਕੋਈ ਕਸਰ ਨਹੀਂ ਛੱਡਦੇ। ਡਾਕਟਰ ਕੀ ਆਖਦੇ ਆ ਵੀ ਦਵਾਈ ਤਿੰਨ ਸਾਲ ਖਾਓ ਤੇ ਤਿੰਨ ਸਾਲ ਬਾਅਦ, ਤਿੰਨ ਸਾਲ ਦੇ ਵਿੱਚ ਜੇ ਦੌਰਾ ਨਹੀਂ ਪਿਆ, ਦਿਮਾਗੀ ਦੌਰਾ ਨਹੀਂ ਪਿਆ ਮਿਰਗੀ ਦਾ, ਤਾਂ ਦਵਾਈ ਤੁਹਾਨੂੰ ਠੀਕ ਕਰ ਦੂਗੀ। ਹੁੰਦਾ ਕੀ ਆ, ਦਵਾਈ ਡਾਕਟਰ ਤੋਂ ਖਾਈ ਜਾਂਦੇ ਆ ਪਰ ਉਹ ਇਲਾਜ ਨਹੀਂ ਹੁੰਦਾ। ਮੈਂ ਦੱਸਣਾ ਤੁਹਾਨੂੰ ਇਹ ਚਾਹੁੰਦਾ ਵੀ ਸਾਡੇ ਵੀ ਇੱਕ ਪਰਿਵਾਰ ਦੇ ਮੈਂਬਰ ਨੂੰ ਇਹ ਮਿਰਗੀ ਦੇ ਦੌਰੇ ਦੀ ਸ਼ਿਕਾਇਤ ਸੀਗੀ ਤੇ ਅਸੀਂ ਦਵਾਈਆਂ ਬਹੁਤ ਦਵਾਈਆਂ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀਗਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਕਿਰਪਾ ਕੀਤੀ, ਇੱਕ ਕਹਾਵਤ ਆ ਉਹ ਸੱਚੀ ਹੋ ਗਈ। ਉਹ ਕਹਾਵਤ ਕੀ ਆ ਵੀ ਜੇ ਰਾਮ ਨਹੀਂ ਆਉਣਾ ਤਾਂ ਦਵਾਈਆਂ ਜਿੰਨੀਆਂ ਮਰਜ਼ੀ ਖਵਾ ਲਓ, ਜੇ ਰਾਮ ਆਉਣਾ ਆਉਣ ਵਾਲੀ। ਪਰ ਨਹੀਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਕਿਰਪਾ ਕੀਤੀ ਤੇ ਸਾਡਾ ਮਰੀਜ਼ ਬਿਲਕੁਲ ਠੀਕ ਹੋ ਗਿਆ। ਅੱਜ ਲਗਭਗ ਉਹਨੂੰ ਦਵਾਈ ਛੱਡੀ ਨੂੰ ਇੱਕ ਸਾਲ ਹੋ ਗਿਆ। ਸਾਲ ਦੇ ਵਿੱਚ ਅੱਗੇ ਗੋਲੀ ਤੋਂ ਬਿਨਾਂ, ਉਹ ਦਵਾਈ ਤੋਂ ਬਿਨਾਂ, ਉਹ ਮੈਡੀਸਨ ਤੋਂ ਬਿਨਾਂ ਵੱਜਦਾ ਨਹੀਂ ਹੁੰਦਾ ਸੀਗਾ, ਪਰ ਇੱਕ ਸਵਾਹ ਦੀ ਚੁੰਡੀ ਤੋਂ ਆਰਾਮ ਆ ਗਿਆ। ਪਰ ਸਾਡੇ ਵਾਸਤੇ ਤਾਂ ਉਹ ਬਈ ਉਹ ਇਨਸਾਨ, ਉਹ ਗੁਰਸਿੱਖ ਭਰਾ ਰੱਬ ਦਾ ਰੂਪ ਹੀ ਸਮਝਦੇ ਆ ਵੀ ਜਿਹਨੇ ਸਾਡਾ ਭਲਾ ਕਰਤਾ। ਮੈਂ ਦੱਸਣਾ ਤੁਹਾਨੂੰ ਇਹ ਚਾਹੁੰਦਾ ਵੀ ਜੇ ਕਿਸੇ ਭੈਣ ਨੂੰ, ਭਰਾ ਨੂੰ, ਬੱਚੇ ਨੂੰ, ਸੱਜਣ ਮਿੱਤਰ ਨੂੰ ਵੀ ਇਹ ਮਿਰਗੀ ਦੇ ਦੌਰੇ ਦੀ ਸ਼ਿਕਾਇਤ ਆ ਤਾਂ ਡਾਕਟਰਾਂ ਕੋਲੋਂ ਘਰ ਨਾ ਪੱਟੋ। ਤੇ ਜੇ ਕਿਸੇ ਨੇ ਇਹ ਦਵਾਈ ਲੈਣੀ ਹੋਵੇ ਤਾਂ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਆ। ਮੈਸੇਜ ਕਰਕੇ ਤੇ ਮੈਂ ਤੁਹਾਨੂੰ ਦੱਸ ਦੂੰਗਾ ਵੀ ਡਾਕਟਰ ਕਿੱਥੇ ਆ, ਕਿਸ ਤਰ੍ਹਾਂ ਦਵਾਈ ਲੈਣੀ ਆ। ਫਰੀ ਬਿਲਕੁਲ ਇਲਾਜ ਆ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਬਾਕੀ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੋ, ਤੇ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਨਹੀਂ ਤਾਂ ਡਾਕਟਰ ਤਾਂ ਡਾਕਟਰਾਂ ਕੋਲੇ ਘਰ ਪੱਟਣ ਤੋਂ ਸਿਵਾ ਆਪਣਾ।